ਇਹ ਨੌਜਵਾਨ ਦਲਜੀਤ ਸਿੰਘ ਮਲੇਸ਼ੀਆ ਚ ਗਿਆ ਸੀ ਟੂਰਿਸਟ ਦੇ ਵੀਜ਼ੇ ਤੇ ਜੀ ਉੱਥੇ ਇਹਨੂੰ ਕੋਈ ਆ ਤਾਮਿਲਨ ਵਗੈਰਾ ਬੰਦੇ ਜਿਹੜੇ ਉੱਥੇ ਮਿਲ ਗਏ ਇਹਨੇ ਕੰਮ-ਕਮ ਕਰਨਾ ਝਾਇ ਉੱਥੇ ਤੇ ਵੀਜ਼ਾ ਟੂਰਿਸਟ ਸੀ ਟੂਰਿਸਟ ਵੀਜ਼ੇ ਤੇ ਜਾ ਕੇ ਬਹੁਤ ਕੰਮ ਨਹੀਂ ਕਰ ਸਕਦੇ ਸੋ ਉੱਥੇ ਇਹ ਫਸ ਗਿਆ ਤੇ ਫਿਰ ਇਹਨੂੰ 6 ਮਹੀਨੇ ਦੀ 5 ਮਹੀਨੇ ਦੀ ਸਜ਼ਾ ਹੋਈ ਤੇ ਉਹ ਕਹਿੰਦੇ ਵੀ 5 ਮਹੀਨਾ ਬਾਅਦ ਛਡਵਾ ਦੇਗੇ ਪਰ ਇਹਦਾ ਕੋਈ ਥੋਪ ਪਤਾ ਨਾ ਲੱਗਾ ਕਰਦੇ ਇਹਨੂੰ ਫੋਨ ਵੀ 2 ਮਹੀਨੇ ਨਾ ਆਇਆ ਤੇ ਫਿਰ ਇਹਨਾਂ ਦੇ ਪਿਤਾ ترਸ਼ੇਮ ਸਿੰਘ ਤੇ ਇਹਨਾਂ ਦੀ ਮਾਤਾ ਜੀ ਪਰਵਾਹ ਦੇ ਥੇ ਨਾਲ ਹੋਰ ਵੀ ਬੰਦੇ ਲੈ ਕੇ ਆਏ ਇਹਨੂੰ ਦੱਸਿਆ ਕਿ ਸਾਡਾ ਇਕੱਲਾ ਹੀ ਬੱਚਾ ਤੇ 2 ਮਹੀਨੇ ਹੋ ਗਏ ਉਹ ਸਾਡੇ ਨਾਲ ਸੰਪਰਕ ਨਹੀਂ ਆਇਆ ਤੇ ਮਲੇਸ਼ੀਆ ਤੇ ਇਸ ਇਸ ਤਰ੍ਹਾਂ ਉਹਨਾਂ ਦਾ 2 ਮਹੀਨੇ ਪਹਿਲਾਂ ਉਹਦੀ ਆ ਲొਕੇਸ਼ਨ ਚ ਸੋ ਉਹਦੇ ਨਾਲ ਆਪਦੇ ਉੱਤੇ ਸੀ ਜਿਹੜੀ ਹੈਡੀਆਂ ਨਾਲ ਮਾਚੀ ਉਹਦੇ ਸਬੰਧ ਮੰਤਰਾਲੇ ਨੂੰ ਨਾ ਸੰਪਰਕ ਕੀਤਾ ਤੇ ਫਿਰ ਕੋਈ ਜਵਾਬ ਨਹੀਂ ਆਇਆ ਫਿਰ ਇਹ ਜਿਹੜਾ ਫਿਰ ਦੁਬਾਰਾ ਸੀ ਕੋਸ਼ਿਸ਼ ਕੀਤੀ ਤੇ ਹੁਣ ਇਹ ਤੇ ਤਿੰਨ ਵਾਰੀ ਕੋਸ਼ਿਸ਼ ਕੀਤੀ ਤੇ ਜਿਹੜਾ ਹੈ ਨੌਜਵਾਨ ਜਿਹੜਾ ਹੈ ਇਹ ਖਾਰਾ 14 ਅਕਤੂਬਰ ਨੂੰ ਸਾਡੇ ਕੋ ਆਏ ਸੀ ਤੇ 18 ਅਕਤੂਬਰ ਨੂੰ ਵਾਪਸ ਆਪਣੇ ਪਰਿਵਾਰ ਵਿੱਚ ਆ ਗਿਆ ਮਾਂ ਬਾਪ ਦਾ ਇੱਕ ਇਕੱਲਾ ਹੀ ਲੜਕਾ ਸੀ ਸੋ ਬੜਾ ਦੁੱਖ ਹੁੰਦਾ ਜਦੋਂ ਕੋਈ ਮਾਂ ਬਾਪ ਪਰਿਵਾਰ ਰਣ ਕੇ ਤਹਾਵਾਰ ਕੇ ਰਹਿੰਦਾ ਕਿਉਂਕਿ ਜਿਹੜੇ ਬੱਚੇ ਆ ਇਹਨਾਂ ਨੂੰ ਬੜੇ ਸੀ ਬੇਨਤੀਆਂ ਕਰ ਕਰਕੇ ਅਰਦਾਸ ਕਰ ਕਰਕੇ ਲੈਣੇ ਆ ਫਿਰ ਜਦੋਂ ਇਹੋ ਜਿਹਾ ਫੱਜ ਵੀ ਮਾਂ ਬਾਪਾਸ ਤੇ ਬੜਾ ਵੱਡਾ ਦੁੱਖ ਹੁੰਦਾ ਸੋ ਅਸੀਂ ਇਹੇ ਤੁਹਾਨੂੰ ਬੇਨਤੀ ਕਰਨਾ ਚਾਹੁੰਦੇ ਆ ਕਿ ਬਾਹਰ ਜਾਓ ਜਿੱਥੇ ਮਰਜ਼ੀ ਕੋ ਮੌਜ ਜੀ ਸਦਕੇ ਜਾਓ ਪਰ ਜੇ ਸੀ ਟੂਰਿਸਟ ਵੀਜ਼ੇ ਤੇ ਜਾਂਦੇ ਆ ਤਾਂ ਫਿਰ ਉੱਥੇ ਕੰਮ ਨਾ ਕਰੋ ਇਹ ਕੰਮ ਕਰਨਾ ਤੇ ਫਿਰ ਵਰਕ ਪਰਮਿਟ ਲਾਓ ਉਹਨਾਂ ਨੂੰ ਟੈਕਸ ਭਰੋ ਜਿਹੜਾ ਹੈਗਾ ਕਿਸੇ ਵੀ ਮੋਲਕ ਜਾਣੇ ਆ ਕੋਨੂੰ ਆਦਰ ਦੇ ਨਾਲ ਜੇ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਆ ਤੁਹਾਡੇ ਉਹ ਸਹਾਇਕ ਹੋਣਗੇ ਉਹ ਜਵਾਬ ਦੇ ਆ ਜੇ ਨਾ ਹੋਣ ਤੇ ਸਰਕਾਰ ਦੇ ਜਵਾਬ ਦੇਗਾ ਪਰ ਜਦੋਂ ਕਿਸੇ ਬੋਲ ਕੇ ਤੁਸੀਂ ਟੂਰਿਸਟ ਵੀਜੇ ਤੇ ਚੱਲ ਜਾਂਦੇ ਆ ਤੇ ਜਾ ਕੇ ਉਸੇ ਕੰਮ ਕਰਦੇ ਆ ਫਿਰ ਗੈਰਕਾਨੂੰਨੀ ਵੀ ਟੈਕਸ ਨਹੀਂ ਦਿੰਦੇ ਤੋ ਦੇ ਨਾਲ ਕਾਨੂੰਨ ਤੋੜਨਾ ਕਿਸੇ ਵੀ ਮੁਲਕ ਦਾ ਉਹ ਬਹੁਤ ਵੱਡਾ ਅਪਰਾਧ ਹੁੰਦਾ ਭਾਵੇਂ ਛੋਟਾ ਹੋਵੇ ਜਾਂ ਵੱਡਾ ਹੋਵੇ ਉਹ ਜਦੋਂ ਅਪਰਾਧੀਆਂ ਦੀ ਲਿਸਟ ਵਿੱਚ ਆ ਜਾਂਦੇ ਆ ਫਿਰ ਸਾਡਾ ਉਹ ਆਨਲਾਈਨ ਸਮੇਂ ਦੇ ਵਿੱਚ ਵੀ ਜਿਹੜਾ ਹੈਗਾ ਪਾਸਪੋਰਟ ਦੇ ਉੱਤੇ ਵੀ ਜਿਹੜਾ ਹੈਗਾ ਕਿਉਂਕਿ ਹੁਣ ਆਨਲਾਈਨ ਸਾਰਾ ਕੁਝ ਹੋਈ ਜਾਂਦਾ ਸੋ ਇਸ ਵਾਸਤੇ ਅਸੀਂ ਬੇਨਤੀ ਕਰਦੇ ਹਾਂ ਕਿ ਬਾਹਰ ਜਾਣ ਤੋਂ ਜੀ ਨਹੀਂ ਡੱਕਦੇ ਜਾਣਾ ਚਾਹੀਦਾ ਘੁੰਮਣਾ ਚਾਹੀਦਾ ਦੇਖਣਾ ਚਾਹੀਦਾ ਪਰ ਇਹੋ ਜੀ ਚੀਟਿੰਗ ਨਾ ਕਰੋ ਜਦੋਂ ਥੋੜੀ ਜੀ ਗੱਲ ਦੇ ਪਿੱਛੇ ਜਿਹੜਾ ਹੈ ਦੇ ਅਸੀਂ ਬਾਹਰ ਜਾਂਦੇ ਆ ਦੇਖਣਾ ਉੱਥੇ ਕੋਈ ਤਲਾਸ਼ ਕਰੋ ਵੀ ਖਾ ਅੱਗੇ ਪਰਮਿਟ ਲੈ ਕੇ ਆ ਜਾਓ ਜੇ ਕਿਸੇ ਮੁਲਕੇ ਜਾਣਾ ਵਰਕ ਪਰਮਿਟ ਲੈ ਕੇ ਜਾਓ ਉਥੇ ਜਿ ਮਿਲਦਾ ਤਾਂ ਉਥੇ ਲਾਅ ਅਨੁਸਾਰ ਕੰਮ ਕਰੋ ਸੋ ਫਿਰ ਜਿਹੜੇ ਆਪ ਵੀ ਤੁਸੀਂ ਸੁਰੱਖਿਅਤ ਰਹੋਗੇ ਪਿੱਛੇ ਮਾਪੇ ਮਾਪ ਦੀ ਚਿੰਤਾ ਨਹੀਂ ਰਹੀ ਹੈ ਉਹ ਬਿਆਨ ਨਹੀਂ ਕੀਤੀ ਜਾ ਸਕਦੀ ਸੋ ਸਾਡੀ ਸਾਰੇ ਵੀਰਾਂ ਭਰਾਵਾਂ ਨੂੰ ਬੇਨਤੀ ਹੈ ਇਸ ਤਰ੍ਹਾਂ ਜਦੋਂ ਕੋਈ ਬੰਦਾ ਫਸ ਜਾਂਦਾ ਤੁਸੀਂ ਬਿਸ਼ੇ ਪੈਰ ਵੀ ਗੌਰ ਕਰਨ ਵਾਲਾ ਵੀ ਕੋਈ ਨਹੀਂ ਹੁੰਦਾ ਇਹ ਵੀ ਲਗਾਤਾਰ ਪੈਰ ਵੀ ਇਹਨਾਂ ਦੀ ਕੀਤੀ ਤੇ ਮਹਾਰਾਜ ਨੇ ਕਿਰਪਾ ਕੀਤੀ ਇਹ ਬੱਚਾ ਪਰਵਾਹ ਦਾ ਹੈ ਗੁਰੂ ਜਰਨਾ ਜੀ ਅਰਦਾਸ ਕਰਦੇ ਆਂ ਮਹਾਰਾਜ ਕਿਰਪਾ ਕਰਨ ਇਹਨੂੰ ਆਪਣੇ ਪਰਿਵਾਰ ਦੇ ਵਿੱਚੇ ਮਾਪੇ ਬੋਲ ਸਖਾਂਤੀ ਰਹਿਣ ਤੇ ਤੁਮ ਸਾਰਿਆਂ ਨੂੰ ਬੇਨਤੀ ਕਰਾਂਗੇ ਜਿਹੜੇ ਸਾਡੇ ਵੀਰ ਬਾਹਰ ਜਾਣਾ ਚਾਹੁੰਦੇ ਆਂ ਗਾਉ ਜ਼ਰੂਰ ਪਰ ਇਸ ਤਰ੍ਹਾਂ ਕਿਉਂਕਿ ਬਹੁਤ ਏਹੋ ਜੇ ਮੌਲਕਾ ਜਿੱਥੇ ਤੁਹਾਨੂੰ ਵੀਜ਼ਾ ਲੈਣ ਦੀ ਲੋੜ ਵੀ ਨਹੀਂ ਤੁਸੀਂ ਉੱਥੇ ਸਿੱਧੇ ਜਾ ਸਕਦੇ ਆਂ ਪਰ ਜਿੱਥੇ ਜਾਣੇ ਆ ਉੱਥੇ ਦੇ ਲਾਅ ਨੂੰ ਦੇਖੋ ਜੇ ਤੁਹਾਨੂੰ ਜਿਹੜਾ ਅਲਾਦਾ ਨਹੀਂ ਪਤਾ ਪੁੱਛ ਲੋ ਜਾਂ ਇਥੋਂ ਪੜ੍ਹ ਲਿਖ ਕੇ ਜਾਓ ਜੇ ਨਹੀਂ ਮਰਜੀ ਦੁਨੀਆ ਕੋ ਮਰੇ ਕੋਈ ਨਹੀਂ ਏਜੰਟਾਂ ਦੀ ਲੋੜ ਹੀ ਕੋਈ ਨਹੀਂ ਦੇ ਵਿੱਚ ਤੁਸੀਂ ਸਿੱਧੇ ਜਾ ਸਕਦੇ ਆ ਪਰ ਉੱਥੇ ਜਾ ਕੇ ਟੀਟਣਾ ਨਾ ਕਰੋ ਨਾਲੇ ਤੁਸੀਂ ਆਪ ਖਰਾਬ ਹੋਨੇ ਆ ਮਾਂ-ਬਾਪ ਦੀ ਜਨਤਾ ਬਦਦੀ ਆ ਦੂਸਰਾ ਸਾਡੇ ਮੁਲਕ ਦਾ ਨਾਮ ਵੀ ਜਿਹੜਾ ਹੈਗਾ ਖਰਾਬ ਹੁੰਦਾ ਉਹ ਲਿਸਟ ਜਿਹੜੀ ਹੈਗੀ ਆ ਜਦੋਂ ਗੈਰ ਕਾਨੂੰਨੀ ਵਾਲੇ ਦਾ ਫੜੇ ਜਾਂਦੇ ਵਧ ਜਾਂਦੀ ਹੈ ਉਹਦਾ ਸਾਡੇ ਮੁਲਕ ਦੇ ਉੱਤੇ ਵੀ ਇਸ ਪੈਂਦਾ ਪਾਸਪੋਰਟ ਦੀ ਜਿਹੜੀ ਗ੍ਰੇਡਿੰਗ ਹੈ ਉਹਦੇ ਉੱਤੇ ਇਸ ਰੂਪ ਪੈਂਦਾ ਤੁਹਾਨੂੰ ਇਹ ਗੱਲਾਂ ਵੀ ਸੁਣਣੀਆਂ ਦੇਈਏ ਧੰਨਵਾਦ ਮੈਂ ਦਿਲਜੀਤ ਸਿੰਘ ਨਸੀਰਪੁਰ ਪਿੰਡ ਆ ਮੈਂ ਮਲੇਸ਼ੀਆ ਗਿਆ ਸੀ ਮਲੇਸ਼ੀਆ ਮੈਂ ਕੰਮ ਤੇ ਲੱਗਾ ਕਦੋਂ ਗਿਆ ਸੀ ਤੁਸੀਂ ਮਲੇਸ਼ੀਆ ਮੈਂ 2018 ਚ ਗਿਆ ਸੀ ਉਤੇ ਕੀ ਕੰਮ ਕਰਦੇ ਸੀ ਤੇ ਕਿਹੜੇ ਵੀਜ਼ੇ ਤੇ ਗਿਆ ਸੀ ਮੈਂ ਤਾਮਨਾਪ ਕਰਦਾ ਸੀ ਉਹਨਾਂ ਨੇ ਅਮਰੀਕਾ ਪਾਸਪੋਰਟ ਵੀ ਨਹੀਂ ਦਿੱਤਾ ਤੇ ਮੇਰੇ ਕੋਲ ਕੰਮ ਅਗਰਾਂ ਦੇ ਰਹੇ ਤਨਾ ਸੈਲਰੀ ਦਿੱਤੀ ਤੱਕੇ ਨਾਲ ਕੰਮ ਲੈਂਦੇ ਸੀਗੇ ਤੇ ਕੋਈ ਤਸ਼ੱਦਦ ਵੀ ਕਰ ਰਹੇ ਸੀ ਤੁਹਾਡੇ ਨਾਲ ਕੋਈ ਨਹੀਂ ਕੋਈ ਨਹੀਂ ਦਾਦਾ ਕੋਈ ਨਹੀਂ ਬਾਅਦ ਚ ਮੈਨੂੰ ਉਹਨਾਂ ਨੇ ਮੈਂ ਫੜਿਆਂ ਗਿਆ ਜੇਲ੍ਹ ਚ ਜੇਲ੍ਹ ਤੋਂ ਬਾਅਦ ਮੈਂ ਇਮੀਗ੍ਰੇਸ਼ਨ ਗਿਆ ਇਮੀਗ੍ਰੇਸ਼ਨ ਨੇ ਮੈਨੂੰ 5 ਮਹੀਨੇ ਛੱਡਣ ਦਾ ਫੈਸਲਾ ਕੀਤਾ 5 ਮਹੀਨੇ ਮਗਰੋਂ ਕੋਈ ਨਹੀਂ ਛੱਡਿਆ ਇਮੀਗ੍ਰੇਸ਼ਨ ਨੇ ਉਸ ਤੋਂ ਮਗਰੋਂ ਮੇਰੇ ਘਰ ਵਾਲਿਆਂ ਨੇ ਪੈਰਵਾਈ ਕੀਤੀ ਪਾਪਾ ਜੀ ਹੁਣਾਂ ਕਿਹਾ ਪਾਪਾ ਜੀ ਹੁਣਾਂ ਨੇ ਮੇਰਾ ਕੰਮ ਕਰਾਇਆ ਮੈਂ ਇੰਡੀਆ ਵਾਪਸ ਆਇਆ ਉੱਥੇ ਜੇਲ੍ਹ ਵਿੱਚ ਕੀ ਹਾਲਾਤ ਨੇ ਤੇ ਕਿਹੋ ਜਿਹਾ ਖਾਣ ਪੀਣ ਨੂੰ ਦਿੱਤਾ ਜਾਂਦਾ ਹੈ ਖਾਣਾ ਬਹੁਤ ਮਾੜਾ ਹੈ ਉੱਥੇ ਜਿੰਨੇ ਚਾਵਲ ਨੇ ਨਾਲ ਪਿੰਡੀਆਂ ਦਿੰਦੇ ਪਣੀ ਵਾਲੀਆਂ ਖਾਣ ਲਈ ਬਹੁਤ ਮਾੜਾ ਹਾਲ ਹੈ ਜੇਲ੍ਹ ਦਾ ਹੋਰ ਵੀ ਮੁੰਡੇ ਉੱਥੇ ਬਹੁਤ ਫਸੇ ਪਏ ਆ ਇਸ ਤਰ੍ਹਾਂ ਜਿਨ੍ਹਾਂ ਨੂੰ ਆਪਣੇ ਮਾਪੇ ਦੇ ਨੰਬਰ ਤੱਕ ਨਹੀਂ ਪਤਾ ਕੱਲ ਤੱਕ ਨਹੀਂ ਹੋ ਰਿਹਾ ਕੰਟੈਕਟ ਨਹੀਂ ਹੋ ਰਿਹਾ ਇੰਨਾ ਕਿੰਨਾ ਸਮਾਂ ਹੋ ਚੁੱਕਾ ਜਿਹੜੇ ਬੰਤੇ ਫਸੇ ਆ ਕੁਝ ਪੰਜ ਚਾਰ ਚਾਰ ਸਾਲ ਤਿੰਨ ਤਿੰਨ ਸਾਲ ਹੋ ਚੁੱਕੇ ਉਹਨਾਂ ਨੂੰ ਤੂੰ ਭਾਰਤੀ ਆ ਸਾਰੇ ਪੰਜਾਬ ਦੇ ਆਪਣੇ ਪੰਜਾਬੀ ਮੁੰਡੇ ਉਹਨਾਂ ਨਾਲ ਸੰਪਰਕ ਕਰਨ ਵਾਲਾ ਕੋਈ ਵੀ ਹੈ ਨਹੀਂ ਨਾ ਕੋਈ ਕੰਟੈਕਟ ਨਹੀਂ ਹੋ ਰਿਹਾ ਤੁਹਾ ਤੁਸੀਂ ਕੀ ਕਹਿਣਾ ਜਾਓਗੇ ਹਣ ਪੰਜਾਬ ਦੇ ਲੋਕਾਂ ਨੂੰ ਜਾਂ ਮੁੰਡਿਆਂ ਨੂੰ ਕੀ ਹਾਵੀ ਪੰਜਾਬ ਦੇ ਲੋਕਾਂ ਨਾਲ ਆਪਾਂ ਇਹ ਕਹਿਣਾ ਚਾਹੁੰਗੇ ਜੇ ਚਾਹਾਂਗੇ ਮਲੇਸ਼ੀਆ ਤੋਂ ਪਰਮਿਟ ਲੈ ਕੇ ਜਾਣਾ ਟੂਰਿਸਟ ਕਦੀ ਕੰਮ ਦੀ ਕੋਸ਼ਿਸ਼ ਨਾ ਕਰੀਂ ਕਰਦੇ